ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਤੁਹਾਨੂੰ ਪਹਿਲਾਂ ਤਾਂ ਕਿਸਾਨ ਦੇ ਨਾਲ ਖੜਨ ਦਾ ਅੱਜ ਆਪਣਾ ਸਮਾਂ ਪੰਜਾਬੀ ਵੀਰੋ, ਤਾਂ ਕਰਕੇ ਉੱਥੇ ਵੀ ਜ਼ਰੂਰ ਪਹੁੰਚਣਾ, ਦਿੱਲੀ ਵੀ ਸਾਰਿਆਂ ਨੇ। ਕਿ ਆਪਣੇ ਪੰਜਾਬ ਵਾਲੇ ਤਾਂ ਹੁੰਦੇ ਹੀ ਆ, ਜਿੱਥੇ ਅੜ ਜਾਣ ਤਾਂ ਫਿਰ ਅੜਦੇ ਹੀ ਹੁੰਦੇ ਆ। ਬਾਕੀ ਟੂਰਨਾਮੈਂਟ ਵੀ ਅੱਜ ਦੱਸਦੇ ਆ ਤੁਹਾਨੂੰ, ਸਿਰੇ ਦੇ ਮੇਲੇ ਹੋਣੇ ਆ ਅੱਜ, ਖਿਡਾਰੀ ਵੀ ਜੋ ਆ ਟੌਪ ਦੇ ਹੀ ਖੇਡਣੇ ਆ, ਕੱਪ ਵੀ ਬਹੁਤ ਤਗੜੇ ਆ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਭਰਾ, ਲਾਈਕ ਵੀਡੀਓ ਨੂੰ ਜਰੂਰ ਕਰਿਓ। ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਭਾਦੜਾ ਮਾਨਸੇ ਇਲਾਕੇ ਦੇ ਵਿੱਚ ਸਿਰੇ ਦਾ ਮੇਲਾ ਕਰਵਾਇਆ ਜਾਣਾ। ਪੰਜਾਬ ਬੰਦ ਦੇ ਕਾਰਨ ਅੱਜ ਜੋ ਹੈ ਪੰਜਾਬ ਵੀ ਬੰਦ ਆ, ਤਾਂ ਕਰਕੇ ਬਾਕੀ ਮੈਚ ਜ਼ਰੂਰ ਹੋਣੇ ਆ ਇਹ ਸਾਰੀ। ਭਾਦੜਾ ਮਾਨਸੇ ਜ਼ਿਲ੍ਹੇ 'ਚ ਅੱਜ ਓਪਨ ਦਾ ਟੂਰਨਾਮੈਂਟ, ਤਿੰਨ ਖਿਡਾਰੀ ਬਾਹਰੋਂ ਮੇਰੇ ਵੀਰੋ, ਸਿਰੇ ਦੇ ਖਿਡਾਰੀ, ਇਕਾਹਠ ਹਜ਼ਾਰ ਰੁਪਏ ਪਹਿਲਾ ਇਨਾਮ ਆ। ਇਨਾਮ ਬੈਸਟਾਂ ਲਈ ਘੋੜੇ ਦਿੱਤੇ ਜਾਣੇ ਆ ਬੈਸਟਾਂ ਨੂੰ। ਇੱਥੇ ਮੇਰੇ ਵੀਰੋ ਅੱਜ ਜੱਗੂ ਪਹੁੰਚ ਰਿਹਾ ਹਾਕਮ ਵਾਲੀਆ, ਕੁਲਵੀਰ ਜਟਾਣੇ ਵਾਲਾ, ਵੱਡੀ ਟੀਮ ਲੈ ਕੇ ਮੁੰਡੇ ਪਹੁੰਚ ਰਹੇ ਆ, ਕਮਾਲਾਂ ਕਰਨਗੇ ਇਸ ਮੇਲੇ ਤੇ ਸਿਰੇ ਦੇ ਖਿਡਾਰੀ, ਇਹਨਾਂ ਦੀ ਵੱਡੀ ਟੀਮ ਪਹੁੰਚ ਰਹੀ ਆ। ਅੱਜ ਦੇ ਦਿਨ ਦਾ ਟੌਪ ਦਾ kabaddi cup M L K ਦਾ ਹੋਣ ਜਾ ਰਿਹਾ, ਜਿਸ ਕੱਪ ਤੇ ਫਾਰਮ ਟਰੈਕ ਰੱਖੇ ਗਏ ਆ, ਫਾਰਮ ਟਰੈਕ ਯਾਨੀ ਕਿ ਟਰੈਕਟਰ ਦਿੱਤੇ ਜਾਣੇ ਆ ਬੈਸਟਾਂ ਨੂੰ mlk ਦੇ ਵਿੱਚ। ਇਹ ਮੇਰੇ ਵੀਰੋ ਨੂਰਪੁਰ ਚੱਠੇ ਦੇ ਵਿੱਚ ਅੱਜ ਸਿਰਾ ਲੱਗਣਾ, ਜਿੱਥੇ ਕਿ mlk ਦੀਆਂ ਟੀਮਾਂ ਖੇਡਣਗੀਆਂ ਮੇਜਰ ਲੀਗ ਦੇ ਮੈਚ ਆ। ਢਾਈ ਲੱਖ ਰੁਪਏ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਦੋ ਲੱਖ ਰੁਪਏ ਰੱਖਿਆ ਗਿਆ। ਸ਼ਾਹਕੋਟ ਵਾਲੇ ਅੱਜ ਤਗੜੀ ਟੀਮ ਲੈ ਕੇ ਮੇਰੇ ਖਿਆਲ ਨਾਲ ਸਾਰੇ ਹੀ ਖਿਡਾਰੀ ਖੇਡਣਗੇ ਅੱਜ, ਸ਼ਾਹਕੋਟ ਦੇ ਪ੍ਰੋਪਰ ਟੀਮ ਪਹੁੰਚ ਰਹੀ ਆ। ਗੁਰਦਾਸਪੁਰ ਲਾਈਨ 'ਚ ਦਬੁਰਜੀ ਵਾਲਾ ਦੀਪ ਪਹੁੰਚ ਰਿਹਾ, ਸੁਲਤਾਨ ਤੇ ਖੁਸ਼ੀ ਦੁੱਗਾ ਨੇ ਵੀ ਅੱਜ ਖੇਡਣਾ ਮੇਰੇ ਵੀਰੋ, ਸ਼ਾਹਕੋਟ ਦੀ ਪ੍ਰੋਪਰ ਟੀਮ ਖੇਡੂਗੀ। ਚਿੱਟੀਆਂ ਨਿੱਕਰਾਂ ਵਾਲਿਆਂ ਦਾ ਕਲੀਅਰ ਨਹੀਂ ਸੀ ਵੀ ਉਹਨਾਂ ਨੇ ਮੇਰੇ ਖਿਆਲ ਨਾਲ ਅੱਜ ਕਿਤੇ ਨਹੀਂ ਖੇਡਣਾ। ਬਾਕੀ ਜੱਗੂ ਭਾਦੜੇ ਦੇ ਜੋ ਆ ਮੇਲੇ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ। ਅੱਜ ਦੇ ਦਿਨ ਦੇ ਟੌਪ ਦੇ ਟੂਰਨਾਮੈਂਟ ਢਾਈ ਤੇ ਦੋ ਤੇ ਬੈਸਟਾਂ ਨੂੰ ਫਾਰਮ ਟਰੈਕਟ ਟਰੈਕਟਰ ਦਿੱਤੇ ਜਾਣੇ ਆ ਨੂਰਪੁਰ ਚੱਠੇ ਦੇ ਵਿੱਚ, ਜੋ ਬੈਸਟ ਰੇਡਰ ਤੇ ਜਾਫੀ ਹੋਣਗੇ। ਹਰਿਆਣੇ ਵਾਲਾ ਸ਼ੀਲੂ ਵੀ ਅੱਜ ਤਾਂ ਤੁਹਾਨੂੰ ਇਸ ਟੂਰਨਾਮੈਂਟ ਤੇ ਬਿਓ ਪਲੈਂਟੀ ਨਿਊਜ਼ੀਲੈਂਡ ਦੀ ਟੀਮ 'ਚ ਦੇਖਣ ਨੂੰ ਮਿਲ ਸਕਦਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।